ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਤੇ ਚੱਲੀ ਜਾਂਦਾ ਕੰਮ। ਇਹ ਇਸ ਦਾ ਗਰਾਰੀਆਂ ਰਹਿ ਗਈਆਂ ਤੇ ਇੱਕ ਟਾਈਮਿੰਗ ਗਰਾਰੀ, ਇੱਕ ਆਈਡਲ, ਤੇ ਅੱਜ ਆ ਜਾਣਗੀਆਂ ਨਵੀਆਂ ਉਹ, ਫਿਰ ਇਹਨੂੰ ਪਾ ਕੇ ਕਰਦੇ ਆ ਸਟਾਰਟ। ਤੇ ਇਹ ਆਪਣਾ ਆ ਗਿਆ ਮੁਲਾਜ਼ਮ ਕਲਾਸ ਫੈਲੋ। ਹੈੱਡ ਹੁੱਡ ਰੱਖ ਕੇ ਇਹਨੂੰ ਧੋ ਸਵਾਰ ਕੇ ਰੱਖਤਾ ਸੀ। ਸਾਹ ਫਿਟਿੰਗ ਰਹਿੰਦੀ ਹੈ ਇੱਧਰੋਂ ਕੱਲੀ, ਫੇਰ ਇਹ ਪੰਪ ਪੰਪ ਲੱਗੂਗਾ। ਤੇ ਬਾਕੀ ਇਹਦੇ ਗੁਟਕੇ ਗਟਕੇ ਪੈ ਗਏ ਸਾਰੇ। ਗੁਟਕੇ ਲਿਆਂਦੇ ਤੇ ਇਹ ਆਪਣਾ ਬਾਈ ਇੱਕ ਕਰੈਂਕਾਂ ਤਿਆਰ ਕਰਦਾ, ਉਹ ਤੋਂ ਕੋਈ ਵੀ ਗੁਟਕਾ ਰਗੜਨਾ ਨਹੀਂ ਪਿਆ ਕਿਸੇ ਪਾਸਿਓਂ, ਨਾ ਇੱਧਰੋਂ, ਐਨ ਸਟੈਂਡਰਡ ਸਾਈਜ਼, ਕਿਸੇ ਦੇ ਵਿੱਚ ਲੈਵਾ ਨਹੀਂ ਦੇਣਾ ਪਿਆ। ਹੱਥ ਨਾਲ ਗੇੜਾ ਆਉਂਦਾ ਪੂਰਾ ਸੋਹਣਾ, ਕਿਸੇ 'ਚ ਢਿੱਲ ਨਹੀਂ ਹੈਗੀ, ਨਾਲੇ ਤਣੇ ਖੜੇ ਨੇ ਨਾਲੇ। ਤੇ ਮੈਂ ਕਹਿਣਾ ਵੀ ਅੱਧੇ ਤੋਂ ਵੀ ਅੱਧਾ ਟਾਈਮ ਲੱਗਿਆ, ਬਸ ਕੱਸਦੇ ਤੁਰੀ ਗਿਆ। ਇਹ ਨਹੀਂ ਹੈਗਾ ਵੀ ਕਦੇ ਰੇਗਮਾਰ ਲਾ ਲਾ ਜਾਂ ਗ੍ਰਾਈਂਡਰ ਲਾ ਲਾ। ਦੇਖ ਲਓ ਵੀ ਇੱਕ ਵੀ ਗੁਟਕਾ ਕਿਸੇ ਪਾਸਿਓਂ ਨਹੀਂ ਰਗੜਿਆ ਹੋਇਆ। ਜਦੋਂ ਕਿਸੇ ਕਾਰੀਗਰ ਬੰਦੇ ਤੋਂ ਚੀਜ਼ ਲੈਂਦੇ ਆ, ਜਿਹੜਾ ਰੋਜ਼ ਦਾ ਕੰਮ ਹੈ, ਤਾਂ ਫਿਰ ਆਹ ਨਜ਼ਾਰਾ ਆ ਜਾਂਦਾ। ਨਾਲੇ ਤੇਲ 'ਚ ਭਿੱਜੇ ਹੋਏ ਨੇ ਇਹ, ਤੇ ਤੇਲ 'ਚ ਭਿਉਣ ਦੀ ਲੋੜ ਨਹੀਂ ਪੈਂਦੀ। ਇਹਨਾਂ ਦਾ ਇਹ ਹੁੰਦਾ ਜੀ ਮਾੜਾ ਮੋਟਾ ਕੋਈ ਗਰਮ ਵੀ ਹੋਵੇ ਤਾਂ ਆਪਦੇ ਆਪ ਹੀ ਤੇਲ ਛੱਡਣ ਲੱਗ ਜਾਂਦੇ ਨੇ। ਮਸਾਂ ਹੀ ਇਹਨਾਂ ਨੂੰ ਵੀਹ ਪੱਚੀ ਮਿੰਟ ਲੱਗੇ ਨਹੀਂ ਹੋਣੇ, ਕਿਉਂਕਿ ਜਿਹੜੇ ਵਿੱਚ ਪਹਿਲਾਂ ਫਸੇ ਹੋਏ ਤੇ ਨਟਾਂ 'ਚ ਮੈਲ ਮੂਲ ਤੇ ਉਹੀ ਬਹੁਤ ਔਖੇ ਪੱਟੇ ਗਏ ਨੇ ਉੱਪਰਲੇ, ਪਰ ਇਹਨਾਂ ਨੂੰ ਟਾਈਮ ਨਹੀਂ ਲੱਗਿਆ। ਹਾਂਜੀ, ਤੇ ਇਹਦੇ ਰਜਿੰਦਰਾ ਦੀਆਂ ਚਾਲਾਂ ਚੂਲਾਂ ਚਾਸੀ 'ਚ ਕਰਤੀਆਂ ਸੈੱਟ। ਹੁਣ ਉਹ ਮੋਗੇ ਨੇ ਜਿਹੜੇ ਉੱਪਰ ਨੂੰ ਵੱਡੇ ਕਰਨੇ ਪੈਣਗੇ, ਫਿਰ ਇਹਦੀ ਚਾਲ ਘਟੂਗੀ। ਤੇ ਹੁਣ ਇਹਦੀ ਚਾਲ ਬਹੁਤ ਜ਼ਿਆਦਾ ਸੀ ਇਹ, ਤੇ ਲਾ ਲਓ ਵੀ ਢਾਈ ਇੰਚ ਤੋਂ ਵੱਧ ਹੀ ਚੱਲਦੀਆਂ ਨੇ ਕਿਸ਼ਤੀਆਂ, ਨਾਲੇ ਤਾਂ ਆਟੋਮੈਟਿਕ ਹੀ ਉੱਚੀਆਂ ਹੋ ਜਾਂਦੀਆਂ ਨੇ। ਹੁਣ ਦੇਖ ਲਓ ਵੀ ਕਿੱਥੋਂ ਕਿੰਨਾ ਫਰਕ ਹੈ, ਇੰਨੀ ਲਾਗ ਬਣੀ ਹੋਈ ਹੈ। ਇਹ ਪੌਣੇ ਇੰਚ ਤੋਂ ਵੱਧ ਨਹੀਂ ਚਾਹੀਦੀ ਇਹ। ਇਹ ਫੇਰ ਇਹਦੀ ਬੈੱਡ ਬੁੱਡ ਦੀ ਸੈਟਿੰਗ ਕਰਾਂਗੇ, ਇਹ ਵੀ ਪੱਕੇ ਕਰਾਂਗੇ ਤੇ ਗੁਟਕੇ ਕੱਢ ਕੇ ਜੇ ਸੈੱਟ ਕਰਕੇ, ਤੇ ਬਸ ਫੇਰ ਇਹਦਾ ਕੱਲ੍ਹ ਨੂੰ ਲਾ ਕੇ ਫੀਡਰ ਫੂਡਰ ਫੇਰ ਕੱਢਾਂਗੇ ਇਹਦਾ ਬੈੱਡ ਬੁੱਡ।
ਸਾਡਾ ਭਾਈ ਇੱਕ ਵੱਡਾ ਉਹ ਆ ਗਿਆ ਅੱਜ ਸਪਰੇਅ ਪੰਪ ਲੈ ਕੇ ਗਿਆ, ਜਿਵੇਂ ਮਰਜ਼ੀ ਕਰੋ ਸੈੱਟ ਕਰੋ। ਉਹਦੀ ਕਿੱਟ ਕੁੱਟ ਜੀ ਪਾਈ, ਉਹ ਦਿਮਾਗ ਖਾ ਗਿਆ ਉਹ ਬਰੀਕੀ ਕੰਮ ਤੀ। ਜਿਹੜਾ ਕੰਮ ਹੁਣ ਕਰਦੇ ਰਹਿਣੇ ਉਹ ਤਾਂ ਐਂ ਹੁੰਦਾ ਵੀ ਬਿੰਦ 'ਚ ਪੱਟ ਕੇ ਮਾਰੋ, ਅਤੇ ਉਹ 'ਤੇ ਟਾਈਮ ਬਹੁਤ ਲੱਗ ਗਿਆ। ਸਟਾਰਟ ਸਟੂਟ ਕਰਿਆ, ਪਾਣੀ ਪੂਣੀ ਚਕਾਇਆ, ਸੈੱਟ ਕਰਿਆ ਉਹ। ਬਾਕੀ ਦੀ ਬਾਸਕਟ ਦੇਖਾਂਗੇ, ਇਹਦੇ ਅੱਲ ਜੁੱਲ ਜਿਹਾ ਖਾਸਾ। ਇੱਕ ਤਾਂ ਸਰੀਏ ਲਾਏ ਹੋਏ ਨੇ, ਉੱਚੀ ਕਰੀ ਹੋਈ, ਇੱਕ ਵਿੰਗੀ ਬੋਲੀ ਬਹੁਤ ਆ, ਵਿਚਾਲੋਂ ਡੂੰਘ ਪਈ ਪਈ ਆ ਬਹੁਤ ਜ਼ਿਆਦਾ। ਇਹ ਉਹਦੇ ਆਹ ਵੀ ਬਹੁਤ ਸਰੀਆ ਟੇਢਾ ਖੜ੍ਹਾ, ਤੇ ਉਹ ਕਰਾਂਗੇ ਸੈੱਟ, ਜੇ ਹੋਈ ਠੀਕ ਹੈ, ਨਹੀਂ ਫਿਰ ਨਵੀਂ ਤਾਂ ਪਊ। ਇੱਕ ਇਹਦੀ ਕਟਰ ਦੀ ਆ ਜੀਬ ਜੀ ਲਾਉਣੀ ਆ ਚਾਦਰ, ਇੰਨਾ ਕੁ ਪੀਸ। ਇਹ ਐਸ ਦਾ ਨਿਬੜ ਗਿਆ, ਬਾਸਕਟ ਬੂਸਕਟ ਬੰਨਤੀ ਇਹਦੀ, ਐਲੀਵੇਟਰ ਰਹਿ ਗਏ ਟੰਗਣੇ, ਇੰਜਨ ਆ ਜੂਗਾ ਇਹਦਾ। ਇੰਜਨ ਸੱਚ ਤਿਆਰ ਪਿਆ, ਗਰਾਰੀਆਂ ਰਹਿੰਦੀਆਂ ਨੇ ਦੋ। ਅਤੇ ਅੱਜ ਦੇਖਦੇ ਹਾਂ, ਜੇ ਤਾਂ ਅੱਜ ਸਮਾਨ ਆ ਗਿਆ। ਜਿਹਤੋਂ ਗਾਂਹ ਸਮਾਨ ਮੰਗਾਇਆ ਸੀ ਨਾ, ਉਹਦੇ ਮੁੰਡੇ ਮਾਂਡੇ ਦਾ ਐਕਸੀਡੈਂਟ ਹੋ ਗਿਆ, ਉਹਦੇ ਕਰਕੇ ਉਹਨੇ ਸਮਾਨ ਨਹੀਂ ਭੇਜਿਆ। ਅਤੇ ਫੇਰ ਦੇਖਦੇ ਹਾਂ, ਜੇ ਅੱਜ ਆ ਗਿਆ ਫੜ ਲਿਆਵਾਂਗੇ, ਮੈਂ ਤੇਲ ਲੈ ਆਵਾਂਗੇ ਉਹਦਾ ਮਕਲੈਲ ਮਕਲੂਲ। ਤੰਗਲੀ ਤੁੰਗਲੀ ਇਹਦੀ ਜਮਾਂ ਸੈੱਟ ਕਰਤੀ, ਤਾਂ ਬਾਕਰਾਂ ਦੇ ਜਮਾਂ ਨਾਲ ਜਾਂਦੀ ਹੈ। ਪਹਿਲਾਂ ਇਹ ਹਿਸਾਬ ਲਾ ਲਓ ਵੀ ਜਿਵੇਂ ਆਹ ਬਾਰ ਆ ਗਈ, ਇਹਦੇ ਉੱਤੋਂ ਦੀ ਦੀਂਹਦੀ ਸੀ, ਇੰਨੀ ਜ਼ਿਆਦਾ ਉੱਚੀ ਸੀ। ਆਹ ਢੱਕਣਾ ਦਾ ਨਜ਼ਾਰਾ, ਬਿੰਦ 'ਚ ਸਰੀਏ ਸਹੀ ਹੋ ਗਏ। ਨਾਲੇ ਇੱਧਰਲਾ ਵੀ ਖੋਲ੍ਹ ਕੇ ਸਾਫ਼ ਕਰਕੇ ਜੰਗਾਲ ਜੰਗੂਲ ਲਾ ਕੇ ਤੇਲ ਲਾਤਾ ਇਹਦੇ, ਡੀਜ਼ਲ ਡੂਜ਼ਲ ਉੱਪਰੋਂ ਗੰਦ ਪਿੱਲ ਲਹਾਉਣੇ ਇਹਦਾ ਸਾਫ਼ ਕਰਦੇ ਆ ਹੁਣ। ਵਿੱਕੀ ਓਏ ਉਰੇ ਆ। ਹਾਂਜੀ, ਜਿਹੜੇ ਗਰੀਸ ਗਰੂਸ ਤੋਂ ਰਹੇ ਤੇ ਇਹਦੇ ਮਾਰਤਾ, ਤੇ ਫੀਡਰ ਵਾਲੇ ਨੂੰ ਇਹਨੂੰ ਨਹੀਂ ਆਇਆ, ਉਰਲੇ ਨੂੰ ਤੇ ਮੂਹਰਲੇ ਨੂੰ ਨਹੀਂ ਆਇਆ, ਉਹ ਖੋਲ੍ਹ ਕੇ ਕਰ ਦਾਂਗੇ। ਤੇ ਬਾਕੀ ਕਈ ਬੰਦੇ ਦੇਖੇ ਥਰੈਸ਼ਰ ਆ ਜਿਹੜਾ ਗੁੱਲਾ ਹੁੰਦਾ, ਉਹਨੂੰ ਗਰੀਸ ਹੀ ਨਹੀਂ ਦਿੰਦੇ ਹੁੰਦੇ, ਤੇ ਉਹ ਸੁਰਾਖ ਜਿਹਾ ਲੁਕ ਜਾਂਦਾ।
ਮੁੜ ਕੇ ਖਰਾਬ ਹੋ ਜਾਂਦਾ ਉਹ ਸਾਰਾ। ਜਿਵੇਂ ਆਹ ਸੁਰਾਖ ਆ ਗਿਆ। ਇੱਕ ਵਾਰੀ ਮੇਰੇ ਨਾਲ ਬੰਦੇ ਆ ਗਏ, ਮੁੰਡਾ ਦੀ ਸੈਕਿੰਡ ਡਰਾਈਵਰ ਫੋਰਮੈਨ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੈਲ ਹਾਊਸਿੰਗ ਨੂੰ ਗਰੀਸ ਮਾਰ ਦਿਓ, ਕਈ ਸਾਲਾਂ ਦੀ ਗੱਲ ਆ। ਉਹਨਾਂ ਨੂੰ ਐ ਸੀ ਵੀ ਚੱਲ ਜਵਾਕ ਜਾ ਇਹ। ਅਤੇ ਜਿਹੜਾ ਡਰਾਈਵਰ ਸੀ ਉਹ ਮੁੰਡਾ, ਉਹ ਕਹਿੰਦਾ ਬੈਲ ਹਾਊਸਿੰਗ ਤੇ ਕਹਿੰਦਾ ਗਰੀਸ ਹੀ ਨਹੀਂ ਆਉਂਦਾ ਹੁੰਦਾ, ਸੁਰਾਖ ਹੀ ਨਹੀਂ ਹੁੰਦਾ। ਮੈਂ ਜੇ ਤਾਂ ਕਦੇ ਸਾਫ਼ ਕਰਕੇ ਫਿੱਟ ਕਰਿਆ ਹੋਵੇ ਫਿਰ ਤਾਂ ਪਤਾ ਲੱਗੇ ਵੀ ਕਿੱਥੇ ਹੁੰਦਾ। ਉਹ ਜਿਹੜਾ ਉਹਦੇ ਸੈਂਟਰ ਲੱਗਿਆ ਹੁੰਦਾ, ਕਈਆਂ ਦੇ ਸੈਂਟਰ 'ਚ ਹੁੰਦਾ, ਕਈਆਂ ਦੇ ਟੇਢਾ ਹੁੰਦਾ ਜਮਾਂ, ਉਹਦੇ ਟੇਢਾ ਸੀ। ਨਾ ਉਹਨਾਂ ਨੇ ਸਾਫ਼ ਕਰਿਆ, ਨਾ ਉਹਨਾਂ ਨੂੰ ਥਿਆਇਆ ਉਹ। ਅਤੇ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਭਰਾਵੋ ਐਂ ਨਹੀਂ ਕਰੀਦਾ ਹੁੰਦਾ ਅਤੇ ਵੀ ਗੌਰ ਕਰ ਲਈਦੀ ਹੁੰਦੀ ਹੈ। ਉਦੋਂ ਬਾਅਦ ਵੀ ਇਹੋ ਜਿਹੇ ਬੰਦੇ ਬਹੁਤ ਆਉਂਦੇ ਨੇ, ਉਹਦੇ ਨਾਲੋਂ ਚੰਗਾ ਵੀ ਆਪ ਨੌਲੇਜ ਰੱਖੇ ਬੰਦਾ, ਸਾਰਾ ਕੰਮ ਹੋ ਜਾਂਦਾ ਹੁੰਦਾ। ਇਹ ਵੀ ਅੱਜ ਇੱਧਰ ਲਾ ਲਈ ਸੀ ਤੇ ਟਰਾਲੀ ਕੱਢ ਲਈ ਵੀ ਇਹਦਾ ਫਿਰ ਇੰਜਣ ਆਊਗਾ, ਸਮਾਨ ਸਮੂਨ ਧੋਵਾਂਗੇ ਅਤੇ ਟਰਾਲੀ ਵੀ ਇਹਦੀ ਵੀ ਇਹ ਵੀ ਧੋ ਦਾਂਗੇ, ਗੰਦ ਪਿੱਲ ਜਿਹਾ ਨਿਕਲ ਜੂ ਵਿੱਚੋਂ। ਇਹ ਟਰੈਕਟਰ ਬਹੁਤ ਤਕੜੇ ਨੇ, ਬਸ ਲੋਕਾਂ ਨੇ ਪਸੰਦ ਨਹੀਂ ਕਰੇ, ਪਤਾ ਨਹੀਂ ਕੀ ਗੱਲ ਹੈ। ਮਲਟੀ ਪੀਟੀਓ ਸਟੈਂਡਰਡ। ਕੱਲ੍ਹ ਨੂੰ ਲੱਗਦਾ ਵੀ ਕਿਸੇ ਪਾਸੇ ਜਾਣਾ ਪਊਗਾ ਅਤੇ ਦੇਖਦੇ ਹਾਂ ਮੌਕਾ ਬਾਕੀ ਸਵੇਰ ਦਾ। ਬਾਈ ਦਾ ਬਾਕੀ ਕੰਮ ਮੁਕੰਮਲ ਆ, ਇਕੱਲੀ ਪੁਲੀ ਪੱਟਣੀ ਰਹਿ ਗਈ ਇੱਕ ਤਾਂ, ਅਤੇ ਐਲੀਵੇਟਰਾਂ ਦੇ ਰਹਿ ਗਏ ਉਹ ਮੂੰਹ ਜਿਹੇ ਬਣਾਉਣੇ। ਉਹ ਕਰਕੇ ਫਿਰ ਇਹ ਫਾਈਨਲ ਹੈ ਮਸ਼ੀਨ, ਹੋਰ ਕੁਛ ਨਹੀਂ ਹੈਗਾ। ਬਸ ਨਿੱਕੇ ਮੋਟੇ ਜਿਹੇ ਕੰਮ ਨੇ, ਇਹਨਾਂ ਨੂੰ ਲੱਗਦਾ ਕੁਛ ਨਹੀਂ, ਮਿੱਥ ਕੇ ਲੱਗ ਜੇ ਬੰਦਾ, ਦੋ ਘੰਟੇ ਦੇ ਕੰਮ ਹੈ ਨਹੀਂ। ਇੱਕ ਤਾਂ ਸਾਨੂੰ ਕੰਮਾਂ 'ਚੋਂ ਕੰਮ ਬਹੁਤ ਪੈਂਦੇ ਨੇ, ਇਹ ਨਹੀਂ ਪਤਾ ਕਿਹੜੀ ਵਗਾਰ ਪੈ ਜੇ ਪੂਰਨੀ ਪੈਂਦੀ ਹੈ। ਇਹ ਬੰਨ੍ਹ ਤੀ ਬਾਸਕਟ ਦੋਨੇ ਬਰਾਬਰ ਵਧੀਆ ਕਰਕੇ, ਨਾਲ ਨੂਲ ਖਹਿਣ ਤੋਂ ਸਾਰੇ ਸੈੱਟ ਕਰਕੇ ਬੰਨੀ ਹੈ ਸਤਾਰਾਂ ਤੇਰਾਂ 'ਤੇ। ਬਾਕੀ ਉਹ ਕਹਿੰਦੇ ਮਟਰਾਂ 'ਤੇ ਛੇੜਨੀ ਪੈ ਜਾਂਦੀ ਵੀ ਭਾਈ ਕੋਈ ਨਹੀਂ, ਵੀ ਤੁਸੀਂ ਆਪਦੇ ਵੱਲੋਂ ਕੇਰਾਂ ਬੰਨ੍ਹ ਦਿਓ, ਵੀ ਬਾਕੀ ਸੈਟਿੰਗ ਦੇਖਾਂਗੇ। ਵੀ ਚਲਾਈ ਆਪਾਂ ਵੀ ਨਹੀਂ ਕਦੇ ਮਟਰਾਂ 'ਤੇ ਹੈ ਨਾ। ਪਰ ਇਹ ਬਾਸਕਟ ਹੈ ਜਿਹੜੀ, ਇਹ ਸਿੱਧੀ ਹੁੰਦੀ ਹੈ, ਘੱਟ ਤਾਰਾਂ ਵਾਲੀ ਹੁੰਦੀ ਹੈ। ਇਹ ਸੱਤਰ ਤਾਰਾਂ ਨੇ ਇਹਦੇ। ਉੱਪਰੋਂ ਸਫਾਈ ਕਰਤੀ ਆਪਣੇ ਫੋਰਮੈਨ ਨੇ, ਵਿੱਕੀ ਨੇ, ਇੰਜਨ ਤੋਂ। ਇਹਨਾਂ ਨੇ ਸਮਾਨ ਵੀ ਨਹੀਂ ਚੱਕਿਆ। ਹੂੰ।
ਤੇ ਬਾਕੀ ਗੁਟਕਿਆਂ ਕਟਕਿਆਂ ਫਾਈਨਲ ਹੋ ਗਿਆ, ਵਿੱਚੋਂ ਸਾਰੇ ਬੈੱਡ ਬੁੱਡ ਦੇ ਨਟ ਪੱਕੇ ਹੋ ਗਏ ਇਹਦੇ, ਇਹਨਾਂ ਨੂੰ ਵੀ ਗਰੀਸ ਆ ਗਿਆ। ਆਹ ਆਈਡਲ ਵੀ ਚਾਹੀਦੇ ਨੇ ਨਿੱਪਲਾਂ ਵਾਲੇ ਵੀ, ਇਹਨਾਂ ਨੂੰ ਵੀ ਗਰੀਸ ਆ। ਵੈਸੇ ਆਉਂਦੇ ਨੇ ਇੱਕ ਉਹਨਾਂ ਦੇ ਸਾਈਡ 'ਤੇ ਸੁਰਾਖ ਜਿਹਾ ਹੁੰਦਾ ਗਰੀਸ ਮਾਰਨ ਨੂੰ, ਉਹਨਾਂ ਦਾ ਨਜ਼ਾਰਾ। ਅਤੇ ਕੱਟ ਪੂਰੇ ਵਧੀਆ ਵੱਜ ਗਏ, ਵਧੀਆ ਜਗ੍ਹਾ ਬਣ ਗਈ ਹੁਣ, ਦੋਨੇ ਸਾਈਡਾਂ ਨੂੰ ਵਧੀਆ ਮੂਵਮੈਂਟ ਕਰਦਾ ਹਿੱਸਾ ਉੱਤੇ ਥੱਲੇ ਨੂੰ। ਹੁਣ ਇਹਨੂੰ ਮਤਲਬ ਜਦੋਂ ਇਹਦਾ ਇੰਜਨ ਦੀ ਫਿਟਿੰਗ 'ਤੇ ਆ ਗਿਆ ਕੰਮ, ਫੇਰ ਹੋਰ ਮਸ਼ੀਨਾਂ ਸੱਦਾਂਗੇ, ਉਸ ਹਿਸਾਬ ਨਾਲ ਕੰਮ ਚਲਾਵਾਂਗੇ। ਅਤੇ ਇਹਨੂੰ ਮਸ਼ੀਨ ਨੂੰ ਤੋਰਾਂਗੇ ਟਾਈਮ ਨਾਲ। ਇਹਦਾ ਬਸ ਆਰਮਾਂ ਉਰਮਾਂ ਵਾਲੀ ਉਹ ਸੈਟਿੰਗ ਆ, ਪਿੱਛੋਂ ਸਾਰੀ ਸੈਟਿੰਗ ਕਰਕੇ ਫੇਰ ਇਹਨੂੰ ਅੱਗਿਓਂ ਖੋਲ੍ਹ ਕੇ ਫੇਰ ਇਹਦਾ ਕੰਮ ਕਰਾਂਗੇ। ਹੋਰ ਤਾਂ ਇਹਦਾ ਕੋਈ ਵੱਡਾ ਕੰਮ ਹੈ ਨਹੀਂ, ਸੈਟਿੰਗ ਇਹੀ ਇੱਕ ਇਹਦੇ ਇੰਜਨ ਤੋਂ ਕਹਿੰਦੇ ਕਹਿੰਦੇ ਲੀਕ ਕਰਦਾ ਵੀ ਕਿਤੋਂ ਦੇਖ ਲਿਓ, ਦੇਖਾਂਗੇ ਵੀ ਹੈਗਾ ਮੂਹਰਲੀ ਸਾਈਡ ਤੋਂ, ਇਹ ਨਹੀਂ ਪਤਾ ਟਾਈਮ ਮੇਨ ਸੀਲ ਲੀਕ ਹੋਵੇ ਟਾਈਮ ਵਾਲੀ। ਪਰ ਆਹ ਚੀਜ਼ਾਂ ਇੱਕ ਮੰਨ ਗਏ ਜਾਂ ਡੱਬੇ ਡੁੱਬੇ ਬੜੇ ਰੀਝ ਨਾਲ ਰੱਖੇ ਹੋਏ ਨੇ, ਜਿਵੇਂ ਸਪੇਅਰ ਪਾਰਟ ਦੀ ਦੁਕਾਨ ਹੁੰਦੀ ਹੈ। ਡੱਬਿਆਂ 'ਤੇ ਨੰਬਰ ਨੌ ਨੂੰ ਲਿਖ ਕੇ ਵੀ ਕਿਹੜੀ ਕਿਹੜੀ ਆਈਟਮ ਹੈ। ਇਹੀ ਕਹਿ ਲਿਆ ਵੀ ਕੰਮ ਬੰਦਾ ਰੀਝ ਨਾਲ ਕਰੇ, ਕਿਸੇ ਦੀ ਚੀਜ਼ ਵਿਕਣ ਤੋਂ ਬਚਾਓ। ਵਿਕਾਉਣ ਵਾਲੇ ਤਾਂ ਬਹੁਤ ਫਿਰਦੇ ਨੇ, ਆਪਾਂ ਤਾਂ ਇਹ ਕਹਿੰਦੇ ਵੀ ਆਹ ਹੁਣ ਵਿਕਣ 'ਤੇ ਤੀ, ਆਪਾਂ ਕਿਹਾ ਵੀ ਕੋਈ ਨਹੀਂ, ਵੀ ਇੱਕ ਵਾਰੀ ਦੇਖ ਲਓ, ਵੀ ਜਿਹੜਾ ਕੋਈ ਮਰਜ਼ੀ ਕਰ ਲਿਓ ਜੇ ਸਾਡੇ ਕੰਮ 'ਚ ਤੁਹਾਨੂੰ ਕੋਈ ਕਮੀ ਲੱਗੀ। ਅਤੇ ਭਰੋਸਾ ਦਿੱਤਾ ਵੀ ਪੈਸੇ ਹੀ ਪਾਓਗੇ, ਨਾ ਨਾ ਕਰਦੇ ਚਾਰ ਲੱਖ ਹੋਰ ਪਊਗਾ। ਟਾਇਰ ਟੱਪਾ ਸੋਹਣਾ ਸੀ ਇਹਦਾ, ਬੈਟਰੀਆਂ ਨਵੀਆਂ ਨੇ, ਚੈਨਾਂ ਚੂਨਾਂ ਚੰਗੀਆਂ ਨੇ, ਪੈਸੇ ਵੀ ਲੱਗੇ ਹੋਏ ਨੇ ਮਸ਼ੀਨ 'ਤੇ, ਇੰਜਣ ਜਮਾਂ ਘਣ ਵਰਗਾ ਪਿਆ। ਅਤੇ ਬਾਕੀ ਚਲੋ ਪਰਮਾਤਮਾ ਮਿਹਰ ਕਰੇ, ਮਿਹਰ ਭਰਿਆ ਹੱਥ ਰੱਖੇ ਸਾਰਿਆਂ 'ਤੇ। ਕਿਤੋਂ ਕੋਈ ਐ ਨਹੀਂ ਵੀ ਗਲੀ ਖਰੀ ਜੀ ਹੈ, ਬੁਰੀ ਜੀ ਲੱਗਦੀ ਆ ਮਸ਼ੀਨ। ਮੈਂ ਇੱਕ ਗੇਰਾਂ ਗੂਰਾਂ ਦੀ ਢਿੱਲ ਜੀ ਆ, ਉਹ ਜ਼ਰੂਰ ਕੱਢਾਂਗੇ, ਉਹ ਹਰੇਕ ਬੰਦੇ ਦੇ ਹੱਥ ਨਹੀਂ ਲੱਗਦੀ, ਜਿਹੜਾ ਚਲਾਉਂਦਾ ਬਸ ਹੁਣ ਤਾਂ ਉਹਨੂੰ ਹੀ ਭੇਤ ਆ ਇਹਦਾ। ਗਰਾਰੀ ਮੇਰੇ ਕਹੇ 'ਤੇ ਇਹਨਾਂ ਨੇ ਪਾਈ ਸੀਗੀ, ਸ਼ਾਇਦ ਪੰਜਾਹ ਦੰਦਿਆਂ ਦੀ ਪਾਈ ਹੋਈ ਹੈ। ਜਿਵੇਂ ਹੁਣ ਕਣਕ ਦੇ ਵਿੱਚ ਕਈਆਂ ਦੇ ਐਲੀਵੇਟਰ ਚੋਕ ਹੁੰਦੇ ਨੇ, ਜੇ ਬਵੰਜਾ ਦੰਦਿਆਂ ਦੀ ਗਰਾਰੀ ਆ ਤਾਂ ਪੰਜਾਹ ਦੀ ਕਰ ਲਿਆ ਕਰੋ, ਤਾਂ ਜਿਹੜੇ ਉਹ ਕਸੀਰ ਜਿਹੇ ਨੇ ਫਸਲੋਂ ਹਟ ਜਾਂਦੇ ਨੇ, ਮੁੜ ਕੇ ਇਹ ਨਹੀਂ ਹੈਗਾ ਵੀ ਸਵੇਰੇ ਪੇਚਕਾ ਚੱਕਣਾ ਪਊਗਾ।
ਇਹ ਆ ਗਈ ਗੁਰਾਂ ਦੀ ਨਾਨਕ। ਇਹ ਭਾਈ ਇਹਦਾ ਵੀ ਸਾਰਾ ਕੁਝ ਓਕੇ ਆ ਉੱਤੋਂ, ਬਸ ਇੱਕ ਰੇਡੀਏਟਰ ਸਿਮ ਦਾ ਜਾਤੀ ਇਹਦਾ ਇਹ ਲਾਉਣਾ ਪਊਗਾ, ਇਹਦੇ ਟਾਂਕਾ ਟੂੰਕਾ ਲਵਾ ਲਾਂਗੇ। ਮੈਨੂੰ ਆਇਆ ਵੀ ਆਪਣੇ ਵਾਲਾ ਪਤਾ ਨਹੀਂ ਤਿਆਰ ਹੋਊ ਐਤਕੀ, ਪਤਾ ਨਹੀਂ ਨਾ। ਇਹਦੇ ਕੰਮ ਕਾਫੀ ਨੇ, ਸਾਰੀ ਆਹ ਚਾਦਰ ਲਾਉਣੀ ਆ, ਥੱਲੇ ਵਾਲਾ ਫਰਸ਼ ਲਾਉਣਾ, ਐਂਗਲ ਨਵਾਂ ਲਾਉਣਾ। ਤੇ ਆਪਣੀ ਚਲੋ ਛਤਰੀ ਸੁਤਰੀ ਤਾਂ ਕੰਪਲੀਟ ਹੈ, ਨਵੀਂ ਤਿਆਰ। ਤੇ ਬਾਕੀ ਦਾ ਫਿਟਿੰਗ ਆ, ਹੋ ਜੂਗੀ ਉਹ। ਇੱਕ ਗੋਲਾ
ਕੀ ਕਰਨਾ ਹੁਣ?
ਛਤਰੀ ਤਾਂ ਆਪਣੀ ਨਵੇਂ ਮਾਡਲ ਦੀ ਆ ਗਈ, ਇਹ ਲਾ ਦਾਂਗੇ। ਮਲਕੀਤ ਹਿੱਸਾ ਚੌੜਾ ਵੀ ਬਹੁਤ ਹੈ, ਲੈਂਥ 'ਚ ਲੰਬੇ ਲੋਟ, ਤੇ ਹੈ ਵੀ ਟੇਪਰ ਹੈ ਟੇਢਾ। ਆਹ ਟਾਇਰ ਪਹਿਲਾਂ ਚੜ੍ਹਦਾ ਵੱਟ ਤੇ ਉਹ ਬਾਅਦ ਚੋਂ, ਫਿਰ ਮਸ਼ੀਨ ਝੂਟਾ ਜਿਹਾ ਨਹੀਂ ਮਾਰਦੀ ਇੱਕਦਮ। ਤਾਂ ਇਸ ਲੋਟ ਆਏ ਵਧੀਆ ਜਾਂਦੇ ਨੇ ਇਹ। ਗਰਾਰੀ ਇਹਦੇ ਅਸੈਂਬਲੀ ਦੀ ਸੋਲਾਂ ਸੋਲਾਂ ਦੀ ਉਹ ਪਾਈ ਹੈ, ਆਪਾਂ ਪਵਾਈ ਤੀ ਉਦੋਂ ਸੋਲਾਂ ਦੀ, ਤੇ ਸੋਲਾਂ ਦੀ ਉਹ ਹੁਣ ਪਾਈ ਹੈ ਦੁਬਾਰੇ ਨਵੀਂ। ਇੱਕ ਸਾਫਟ ਨਵੀਂ ਪੈ ਗਈ ਇਹ, ਦੂਜੀ ਇਹਦੀ ਰੱਖਦੀ ਸਪੇਅਰ। ਚਲੋ ਤਿਆਰ ਕਰਾਉਣੀ ਹੋ ਤਿਆਰ ਹੋ ਜੂ। ਇੱਕ ਇਹਨੂੰ ਜੰਗਾਲ ਜੰਗੂਲ ਬਹੁਤ ਲੱਗੀ, ਡੀਜ਼ਲ ਡੂਜ਼ਲ ਲਾਤਾ ਦੀ। ਵਿੱਕੀ ਉੱਠ, ਉਹ ਇਹਦੀ ਬਲੋਰ ਦੀ ਪੁਲੀ ਪਾ ਘੁਮਾ ਕੇ ਪਾ।
ਕਿਹੜੀ?
ਪਰਲੀ। ਹਾਂ, ਘੁਮਾ ਕੇ ਪਾ ਦੇ ਉਹਨੂੰ। ਇੱਕ ਅਸੀਂ ਇਹ ਹੁੰਦਾ ਵੀ ਇਹ ਨਹੀਂ ਹੁੰਦਾ ਚੱਲ ਕਰਦੇ ਫਿੱਟ ਨਿਬੇੜ ਪਰੇ, ਉਹ ਕੰਮ ਨਹੀਂ। ਅਸੀਂ ਚੱਲਣਾ ਥਿਉਰੀ ਨਾਲ ਵੀ ਕੋਈ ਨਹੀਂ ਯਾਰ, ਇੱਕ ਦਿਨ ਸਾਡਾ ਦੋ ਦਿਨ ਵੱਧ ਲੱਗ ਜਾਣ, ਵੀ ਕੱਲ੍ਹ ਵਾਲਾ ਇਹ ਨਾ ਕਹਦੇ ਵੀ ਤਾਂ ਆਹ ਨਹੀਂ ਕਰਿਆ, ਆਹ ਨਹੀਂ ਕਰਿਆ, ਹੈ ਨਾ। ਤੇ ਸਾਰਾ ਰੀਝ ਨਾਲ ਕਰਾਂਗੇ।
ਲਾਂਭੇ ਤੋਂ ਤਾਂ ਆਪਾਂ ਬਹੁਤ ਚੱਲਦੇ ਹਾਂ, ਪਰ ਵਿੱਚ ਕਈ ਬੰਦੇ ਹੁੰਦੇ ਨੇ ਵੀ ਹਾਂ ਯਾਰ ਲੱਜਤ ਆ ਗਈ, ਅਤੇ ਵਿੱਚ ਜਿਹੜਾ ਵਹਿਮ ਹੈ, ਵਹਿਮ ਦੀ ਨਾ ਕੋਈ ਦਵਾਈ ਹੈ ਨਾ ਕੋਈ ਉਹਦਾ ਹੱਲ ਹੈ, ਉਹ ਉੱਥੇ ਆਪਾਂ ਕੁਛ ਨਹੀਂ ਕਰ ਸਕਦੇ। ਜਦੋਂ ਕੋਈ ਫੋਨ ਕਰਦਾ ਗੱਲਾਂ ਬਾਤਾਂ ਦੀ ਪਤਾ ਲੱਗ ਜਾਂਦਾ ਵੀ ਬੰਦਾ ਕਿਹੋ ਜਿਹਾ, ਫਿਰ ਉਹੀ ਹਿਸਾਬ ਨਾਲ ਹੀ ਆਪਾਂ ਹੋ ਜਾਂਦਾ ਵੀ ਨਾ ਔਖਾ ਕੰਮ ਭਾਈ। ਅਤੇ ਕੱਲ੍ਹ ਫਿਰ ਇੱਧਰੋਂ ਵੀ ਸਮਾਨ ਸਮੂਨ ਸਾਫ਼ ਕਰਿਆ, ਟੇਬਲ ਟੂਬਲ ਇਹ ਵੀ ਸਾਰਾ ਖਿਲਾਰਾ ਪਿਆ ਹੋਇਆ ਸੀ, ਇਹ ਵੀ ਸਾਈਡ 'ਤੇ ਕਰੇ। ਇੱਕ ਗ੍ਰਾਈਂਡਰ ਪਹਿਲਾਂ ਲਿਆਂਦਾ ਸੀ, ਉਹ ਮੱਚ ਗਿਆ, ਫਿਰ ਇੱਕ ਹੋਰ ਲਿਆਂਦਾ ਨਵਾਂ। ਉਹ ਕਹਿੰਦਾ ਲੋਡ 'ਤੇ ਲਾਤਾ ਹੋਊ, ਵੀ ਲੋਡ 'ਤੇ ਕੀ ਮੋਟਰ 'ਤੇ ਲਾਉਣਾ, ਇਹ ਇੱਥੋਂ ਇੰਨਾ ਜ਼ਿਆਦਾ ਹੀਟ ਹੋ ਗਿਆ ਵੀ ਹੱਥ ਵੀ ਨਹੀਂ ਲੱਗਿਆ ਇਹਨੂੰ। ਚਲੋ ਇਹਨੂੰ ਵਿੱਚ ਦੇ ਕੇ ਹੋਰ ਲਿਆਵਾਂਗੇ ਕੋਈ। ਇਹ ਬਾਸਕਟ ਆ ਗਈ ਗੁਰੂ ਨਾਨਕ ਦੀ, ਕੀਲੀਆਂ ਕੂਲੀਆਂ ਠੀਕ ਨੇ ਇਹਦੀਆਂ। ਬਾਸਕਟ ਵੀ ਨਵੀਂ ਪਾਈ ਹੋਈ ਆ, ਕਿਤੋਂ ਫੱਟੀਆਂ ਫੁੱਟੀਆਂ ਨਹੀਂ ਡਾਊਨ, ਜਮਾਂ ਓਕੇ ਪਈ ਆ ਇਹ। ਇੱਕ ਤਾਂ ਗੈਸ ਕਟਾਂ ਦਾ ਅੱਡ ਬਣਾਈਏ ਕੋਈ ਕੀਲਾ ਜਾਂ ਟੰਗ ਕੇ। ਇਹ ਹੀਨੋ ਦਾ ਆ ਗਿਆ। ਇਹ ਤਾਂ ਤਿਆਰ ਹੈ, ਇਕੱਲਾ ਗਰਾਰੀਆਂ 'ਤੇ ਕੰਮ ਖੜ੍ਹਾ ਇਹਦਾ, ਫੇਰ ਇਹਦਾ ਪੰਪ ਪੁੰਪ ਲੱਗੂ, ਫੇਰ ਟਾਈਮ ਪਊਗਾ। ਹੁਣ ਇਹਨੂੰ ਮੰਨ ਲਓ ਅਸੀਂ ਸਟਾਰਟ ਕਰਕੇ ਜਿਹੜਾ ਚਾਰ ਘੰਟੇ ਚੱਲੇ, ਪੰਜ ਘੰਟੇ ਚੱਲੇ, ਇਹਦਾ ਤੇਲ ਅਸੀਂ ਉਹਦੀ ਬਦਲਣਾ, ਕਿਉਂਕਿ ਜਦੋਂ ਫੁੱਲ ਗ੍ਰਾਈਂਡ ਹੋਇਆ, ਜੇ ਸਫਾਈ ਵੀ ਕਰ ਲਈ ਤਾਂ ਵੀ ਨਾ ਨਾ ਕਰਦੇ ਕੋਈ ਨਾ ਕੋਈ ਕਚਰਾ ਰਹਿ ਜਾਂਦਾ ਹੁੰਦਾ, ਮੁੜ ਕੇ ਉਹ ਚੀਜ਼ ਖਰਾਬ ਕਰਦੀ ਹੈ। ਤਾਂ ਉਹਦੇ ਨਾਲੋਂ ਬੈਟਰ ਹੈ ਚਾਹੇ ਕੋਈ ਵੀ ਬੰਦਾ ਇੰਜਣ ਕਰਾਉਂਦਾ ਚਾਹੇ ਕਰਦਾ, ਤਾਂ ਬਾਹਲਾ ਦਸ ਕੁ ਘੰਟੇ ਹੱਦ ਹੈ ਵੀ ਦਸ ਘੰਟੇ ਚਲਾ ਕੇ, ਪੰਜ ਚਾਰ ਘੰਟੇ 'ਚ ਰਵੇਂ ਪੈਂਦਾ ਹੈ ਨਾ, ਵੀ ਦਸ ਘੰਟੇ ਚਲਾ ਕੇ ਉਹਨੂੰ ਉਹਦਾ ਤੇਲ ਬਦਲ ਦਿਉ, ਤਾਂ ਉਹਦੀ ਲਾਈਫ ਵੱਧਦੀ ਹੋਆ, ਘੱਟਦੀ ਨਹੀਂ ਹੈਗੀ। ਵੱਧ ਤੋਂ ਵੱਧ ਚਾਰ ਪੰਜ ਹਜ਼ਾਰ ਦਾ ਤੇਲ ਹੋਊ ਹੈ ਨਾ, ਚਾਰ ਦਾ ਹੋਊ, ਪੰਤਾਲੀ ਸੌ ਦਾ ਹੋਊ, ਇਹ ਤੋਂ ਵੱਧ ਤਾਂ ਹੁੰਦਾ ਨਹੀਂ, ਪਰ ਲਾਈਫ ਬਣ ਜਾਂਦੀ ਹੈ ਚੀਜ਼ ਦੀ। ਅਤੇ ਤਾਂ ਕਰਕੇ ਹੁਣ ਇਹਦਾ ਕਹਿ ਕੇ ਲਿਆਵਾਂਗੇ ਵੀ ਬਾਹਲਾ ਮਾੜਾ ਵੀ ਨਹੀਂ ਲਿਆਉਣਾ, ਬਾਹਲਾ ਤਕੜਾ ਵੀ ਨਹੀਂ ਲਿਆਉਣਾ, ਹਿਸਾਬ ਸਿਰ ਦਾ ਲਿਆ ਕੇ ਉਦੋਂ ਬਾਅਦ ਇਹਦਾ ਤੇਲ ਬਦਲ ਦਾਂਗੇ। ਹੂੰ ਜਾਣ ਦੇ।
ਤੇ ਉਤੋਂ ਸਫਾਈ ਹੋ ਗਈ ਸਾਰੀ, ਜਗ੍ਹਾ ਤਾਂ ਬਹੁਤ ਹੈ ਇਹਦੇ। ਲੱਗੇ ਤੇ ਇਸ ਦੀ ਪੁਲੀ ਬਦਲਣ, ਪਰ ਸੱਪ ਹੋਰ ਨਿਕਲਿਆ ਆ। ਤੇ ਸਾਈਜ਼ ਹੋਇਆ ਪਿਆ ਛੇ ਦਾ, ਇੱਧਰੋਂ ਨਾਭਾ ਚੋਂ ਵੀ ਢਿੱਲੀ ਆ, ਆਹ ਸਾਈਜ਼ ਡਾਊਨ ਨੇ ਦੋਨੇ। ਤੇ ਇਹਦਾ ਹੁਣ ਸਾਈਜ਼ ਕਰਾ ਕੇ ਪਿੱਤਲ ਦਾ ਮਾਲ ਲਵਾ ਕੇ ਤੇ ਸਾਈਜ਼ ਕਰਾ ਕੇ ਪਾ ਦਾਂਗੇ। ਚਲੋ ਹੋਰ ਖਰਚੇ ਬਹੁਤ ਹੋ ਗਏ ਬਾਈ ਦੇ ਵੀ, ਚਲੋ ਜਿੰਨੇ ਬਚਤ ਹੁੰਦੀ ਉਨੀ ਕਰਾਂਗੇ ਹਨਾ। ਤੇ ਬਲੋਰ ਕੱਢਿਆ ਬਹੁਤ ਔਖਾ। ਇੱਕ ਤਾਂ ਜਦੋਂ ਨਵਾਂ ਖੁੱਲ੍ਹਦਾ ਇਹ ਟਾਂਕੇ ਟੱਲੇ ਕੱਚੇ ਲਾਏ ਹੁੰਦੇ ਨੇ ਇਹਦੇ, ਪਰ ਕੱਚੇ ਨਹੀਂ ਹੈਗੇ ਤੇ ਪਰ ਉੱਦਾਂ ਬਹੁਤ ਔਖਾ ਕੱਢਿਆ। ਆਹ ਹਾਈਡ੍ਰੋਲਿਕ ਪਾਈਪਾਂ ਢਿੱਲੀਆਂ ਢੁੱਲੀਆਂ ਕਰਕੇ ਡਾਊਨ ਕਰੀਆਂ, ਤਾਂ ਪੁਲੀ ਕੱਢਣ ਦੀ ਲੋੜ ਨਹੀਂ ਪਈ, ਉਵੇਂ ਉੱਥੋਂ ਫਰ ਨੁੱਕਰਾਂ ਤੋਂ ਆ ਕੇ ਨਿਕਲਿਆ ਹੀ। ਹੈਂ, ਤੋੜ ਨਾ ਦੇਈਂ ਪਹਿਲਾਂ ਕਾਸੇ ਨੂੰ ਮਾੜਾ ਜਿਹਾ, ਹੁਣ ਥੱਲੇ ਵਾਲਾ ਤੋੜ ਪਹਿਲਾਂ, ਹੋਰ ਤੋੜ ਉਹਨੂੰ, ਉੱਪਰਲਾ ਕਸਮ ਭੋਰਾ
ਉਹਦਾ ਤੋੜ ਲਿਆ, ਥੱਲੇ ਵਾਲਾ ਵੀ ਘੁੰਮਦਾ ਉਹਦੇ।
ਬਸ ਹੋਰ ਘੁਮਾ ਦੇ ਉਹਨੂੰ ਥੱਲੇ ਆਏ ਨੂੰ, ਨਹੀਂ ਇਹ ਟੁੱਟ ਜੂ ਵਿੱਚੇ।
ਆਈ ਆ ਭੈਣ ਦਾ ਯਾਰ।
ਤੇ ਚਲੋ ਦੇਖਦੇ ਆ ਇਹਨੂੰ, ਚਾਹੇ ਹੁਣ ਰੱਖਿਆ ਆਈਏ ਮਾਲ ਲਵਾਉਣੀ। ਤੇ ਤੇ ਚਲੋ ਠੀਕ ਹੈ ਜੀ, ਤੇ ਬਾਕੀ ਮਿਲਦੇ ਆ ਕੱਲ੍ਹ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਤੇ ਬਾਕੀ ਇੱਕ ਗੱਲ ਹੈਗੀ ਆ ਵੀ ਆਪਣੀਆਂ ਵੀਡੀਓ ਘੱਟ ਚੱਲਦੀਆਂ ਨੇ, ਕਿਉਂਕਿ ਇੱਕ ਤਾਂ ਆਪਾਂ ਭੜਕਾਊ ਗੱਲ ਨਹੀਂ ਕਰਦੇ, ਜੇ ਇੰਸਟਾ 'ਤੇ ਕਰਦੇ ਹਾਂ ਉਹ ਤੋਂ ਆਪਾਂ ਟਿਕਾ ਟਿੱਪਣੀ ਤੋਂ ਚੱਲਦੇ ਹਾਂ, ਵਿਦਵਾਨ ਬਹੁਤ ਉੱਠਦੇ ਨੇ। ਯੂਟਿਊਬ ਦੇ ਵਿੱਚ ਮਸਾਂ ਹੀ ਕੋਈ ਪੰਜ ਦਸ ਜਾਣੇ ਹੋਣਗੇ ਵੀ ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ, ਵੀ ਨਹੀਂ ਜਿੰਨੇ ਬੰਦੇ ਜੁੜੇ ਨੇ ਵਾਢੇ ਲਾ ਸਾਰਿਆਂ ਨਾਲ ਗੱਲ ਹੁੰਦੀ ਆ, ਸਾਰਿਆਂ ਨੂੰ ਜਾਣਦੇ ਆ ਹੈ ਨਾ। ਅਤੇ ਜਿਹੜੇ ਨਵੇਂ ਜੁੜੇ ਨੇ ਚਲੋ ਉਹਨਾਂ ਦਾ ਹਾਲੇ ਕਦੇ ਗੱਲਬਾਤ ਨਹੀਂ ਹੋਈ, ਅਤੇ ਕੋਈ ਨਹੀਂ ਵੀ ਆਪਣਾ ਤਾਂ ਹੀ ਕਦੇ ਕੋਈ ਗਲਤ ਕਮੈਂਟ ਨਹੀਂ ਆਉਂਦਾ। ਨਹੀਂ ਇੱਕ ਦੋ ਆਏ ਅਤੇ ਉਹਨਾਂ ਨੇ ਦਾਲ ਪਾਣੀ ਲਿਆ, ਉਹ ਵੀ ਹਟੇ ਫਿਰ ਹਟਾਏ। ਅਤੇ ਠੀਕ ਹੈ ਮੇਰਾ ਵੀਰ, ਸ਼ੇਅਰ ਕਰਿਆ ਕਰੋ ਜਿਹੜੀ ਚੀਜ਼ ਚੰਗੀ ਹੁੰਦੀ ਹੈ। ਜਿਹੜੀ ਹੁਣ ਆਪਣੀ ਪਰਸੋਂ ਵਾਲੀ ਵੀਡੀਓ ਸੀ, ਕੋਈ ਕਸਰ ਨਹੀਂ ਹੈਗੀ ਉਹ 'ਚ। ਅਤੇ ਬੰਦੇ ਹਿੰਟ ਦੇ ਦਿੰਦੇ ਨੇ, ਬੈੱਡ ਸਾਫਟ ਟੁੱਟਦੀ ਹੈ ਜੀ, ਆਹ ਐਂ ਟੁੱਟਦੀ ਹੈ ਜੀ, ਉਹਦਾ ਹੱਲ ਦੱਸਾਂਗੇ, ਪਰ ਦੱਸਦਾ ਕੋਈ ਨਹੀਂ। ਠੀਕ ਹੈ ਨਾ। ਉਸ ਤੋਂ ਬਾਅਦ ਤੁਸੀਂ ਫੋਨ ਕਰਦੇ ਹੋ ਤਾਂ ਅਗਲਾ ਕਹਿੰਦਾ ਵੀ ਪੈਸੇ ਲੱਗਣਗੇ ਭਾਈ, ਆਹ ਹੱਲ ਹੈ ਇਹਦਾ, ਐਂ ਹੈ। ਅਤੇ ਆਪਾਂ ਤੋਂ ਤਾਂ ਉਹ ਕੁਛ ਹੋਇਆ ਨਹੀਂ, ਅਤੇ ਨਾ ਹੀ ਆਪਾਂ ਨੂੰ ਕੋਈ ਦੇਵੇ, ਕਿਉਂਕਿ ਬੰਦੇ ਵੀ ਉੱਥੇ ਠੀਕ ਆਉਂਦੇ ਨੇ। ਅਤੇ ਚਲੋ ਕੋਈ ਨਹੀਂ, ਆਪਾਂ ਜਿੰਨੀ ਆਪਣੀ ਕੋਸ਼ਿਸ਼ ਹੈ ਵੀ ਆਪਾਂ ਆਪਦੇ ਕੰਮ ਨਾਲ ਜੁੜੇ ਹੋਏ ਹਾਂ, ਆਪਾਂ ਉਹ ਚੀਜ਼ ਬਾਰੇ ਨੌਲੇਜ ਦੇ ਰਹੇ ਹਾਂ ਅਤੇ ਕਰ ਰਹੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।